ਦਾ ਪਾਤਸ਼ਾਹ, ਪਾਤਸ਼ਾਹ, ਦੀਨ ਦੁਨੀ ਦਾ ਪਾਤਸ਼ਾਹ, ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ।
ਹਾਂਜੀ, ਸੋ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਗੁਰਦੁਆਰਾ ਸਿਮਰਨ ਸਾਹਿਬ ਡਰੋਲੀ ਭਾਈ ਕੀ। ਤੇ ਛੇਵੇਂ ਪਾਤਸ਼ਾਹ ਮਹਾਰਾਜ ਜਦੋਂ ਇੱਥੇ ਆਏ ਸੀ ਤੇ ਉਹਨਾਂ ਨਾਲ ਛੇ ਹਜ਼ਾਰ ਘੋੜਸਵਾਰ ਸਨ ਤੇ ਛੇ ਹਜ਼ਾਰ ਘੋੜਸਵਾਰ ਇੱਥੇ ਠਹਿਰੇ ਸੀ ਤੇ ਗੁਰੂ ਸਾਹਿਬ ਜੀ ਨਗਰ ਵਿੱਚ ਸੀ ਤੇ ਜਿਹੜੇ ਘੋੜਸਵਾਰ ਗੁਰੂ ਸਾਹਿਬ ਦੇ ਸਿੱਖ ਉਹ ਇੱਥੇ ਠਹਿਰੇ ਸੀ। ਤੇ ਬਾਕੀ ਇਤਿਹਾਸ ਆਪਾਂ ਤੁਹਾਡੇ ਨਾਲ ਜਾਣੂ ਕਰਾਉਂਦੇ ਹਾਂ ਹੋਰ। ਤੇ ਚਲੋ ਪਹਿਲਾਂ ਦਰਸ਼ਨ ਕਰਦੇ ਹਾਂ ਗੁਰੂ ਸਾਹਿਬਾਂ ਦੇ, ਫਿਰ ਆਪਾਂ ਤੁਹਾਨੂੰ ਇਤਿਹਾਸ ਬਾਰੇ ਦੱਸਦੇ ਹਾਂ ਜੀ। ਹਾਂਜੀ, ਤੇ ਆਪਾਂ ਹੁਣ ਤੁਹਾਨੂੰ ਇਤਿਹਾਸ ਇੱਥੋਂ ਦਾ ਸਰਵਣ ਕਰਾਉਂਦੇ ਹਾਂ ਜੀ। ਤੇ ਬਾਕੀ ਇਤਿਹਾਸ ਤੁਸੀਂ ਵੀਡੀਓ ਵਿੱਚ ਸਰਵਣ ਕਰ ਲਿਆ ਹੋਣਾ ਥੋੜ੍ਹਾ ਬਹੁਤਾ, ਤੇ ਥੋੜ੍ਹਾ ਬਹੁਤਾ ਹੋਰ ਆਪਾਂ ਇਤਿਹਾਸ ਬਾਰੇ ਤੁਹਾਨੂੰ ਚਾਨਣਾ ਪਾਉਂਦੇ ਹਾਂ ਜੀ। ਭਾਈ ਕੀ ਡਰੋਲੀ ਗੁਰੂ ਸਾਹਿਬ ਜੀ ਸੱਤ ਸਾਲ ਇੱਥੇ ਰਹੇ ਸੀ ਇਸ ਨਗਰ ਵਿੱਚ। ਤੇ ਗੁਰਦੁਆਰਾ ਸਿਮਰਨਸਰ ਸਾਹਿਬ ਜੀ ਦਾ ਇਤਿਹਾਸ ਇਹ ਲਿਖਿਆ ਹੋਇਆ ਜੀ, ਮੈਂ ਤੁਹਾਡੇ ਨਾਲ ਇਹ ਸਾਂਝਾ ਵੀ ਕਰ ਦੇਣਾ। ਸੋ ਹਾਂਜੀ, ਇਤਿਹਾਸ ਲਿਖਿਆ ਹੋਇਆ ਜੀ, ਗੁਰਦੁਆਰਾ ਸਿਮਰਨਸਰ ਸਾਹਿਬ ਡਰੋਲੀ ਭਾਈ, ਜ਼ਿਲ੍ਹਾ ਮੋਗਾ। ਇਤਿਹਾਸਕ ਪਿੰਡ ਡਰੋਲੀ ਭਾਈ ਵਿਖੇ ਕੋਰੇਵਾਲਾ ਰੋਡ 'ਤੇ ਬਾਬਾ ਸਾਈਂ ਦਾਸ ਜੀ ਖੇਤਾਂ ਵਿੱਚ ਸਥਿਤ ਉਹ ਇਹ ਪਵਿੱਤਰ ਇਤਿਹਾਸਕ ਸਥਾਨ ਹੈ, ਜਿੱਥੇ ਪਾਣੀ ਦੀ ਕੁਦਰਤੀ ਢਾਬ ਦੇ ਕੰਢੇ 'ਤੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਛੇ ਹਜ਼ਾਰ ਘੋੜਸਵਾਰ ਯੋਧਿਆਂ ਦੀ ਫੌਜ ਦਾ ਉਤਾਰਾ ਇੱਥੇ ਕੀਤਾ ਸੀ ਤੇ ਢਾਬ ਤੋਂ ਘੋੜਿਆਂ ਵਾਸਤੇ ਪਾਣੀ ਵਰਤਿਆ ਜਾਂਦਾ ਰਿਹਾ। ਢਾਬ ਪੁਰਾਤਨ ਰੂਪ ਵਿੱਚ ਅੱਜ ਵੀ ਇਸ ਗੁਰੂ ਘਰ ਵਿੱਚ ਮੌਜੂਦ ਹੈ। ਇੱਥੇ ਹੀ ਗੁਰੂ ਜੀ ਨੇ ਇੱਕ ਖੂਹ ਲਗਵਾਇਆ, ਜਿਸ 'ਤੇ ਯੋਧੇ ਅਤੇ ਸੰਗਤਾਂ ਪਾਣੀ ਦੀ ਵਰਤੋਂ ਕਰਦੀਆਂ ਸਨ। ਗੁਰੂ ਕਾ ਖੂਹ ਪੁਰਾਤਨ ਰੂਪ ਵਿੱਚ ਅੱਜ ਵੀ ਮੌਜੂਦ ਹੈ। ਇੱਥੇ ਹੀ ਛੇਵੇਂ ਗੁਰੂ ਜੀ ਨੇ ਫੌਜਾਂ ਦੀ ਭਰਤੀ ਕੀਤੀ ਤੇ ਸਭ ਤੋਂ ਪਹਿਲੀ ਫੌਜੀ ਛਾਉਣੀ ਬਣਾਈ ਅਤੇ ਯੁੱਧ ਕਲਾ ਅਭਿਆਸ ਕੇਂਦਰ ਬਣਾਇਆ। ਇੱਥੇ ਹੀ ਇਤਿਹਾਸਕ ਬੇਰ ਸਾਹਿਬ ਅੱਜ ਵੀ ਮੌਜੂਦ ਹੈ, ਜਿਸ ਦੀ ਛਾਵੇਂ ਗੁਰੂ ਸਾਹਿਬ ਅਕਸਰ ਬਿਰਾਜਮਾਨ ਹੁੰਦੇ ਰਹੇ। ਪਿੰਡ ਦੇ ਅੰਦਰ ਬਾਹਰੋਂ ਆਪਣੇ ਨਿਵਾਸ ਸਥਾਨ ਗੁਰੂ ਕੇ ਮਹਿਲ ਅਟਾਰੀ ਸਾਹਿਬ ਤੋਂ ਇੱਕ ਪਹਿਰ ਰਾਤ ਰਹਿੰਦੇ ਤੋਂ ਹੀ ਛੇਵੇਂ ਗੁਰੂ ਜੀ ਇਸ ਸਥਾਨ 'ਤੇ ਆ ਕੇ ਰੋਜ਼ਾਨਾ ਦਰਬਾਰ ਦੀਵਾਨ ਸਜਾਉਂਦੇ ਰਹੇ। ਸਰਬ ਸ੍ਰੇਸ਼ਟ ਸਿੱਖ ਵਿਦਵਾਨ ਭਾਈ ਗੁਰਦਾਸ ਜੀ, ਰਬਾਬੀ ਭਾਈ ਬਾਬਕ ਜੀ, ਦੁਪਹਿਰ ਬਾਅਦ ਢਾਡੀ ਸ਼੍ਰੀ ਨੱਥਮਲ ਜੀ, ਅਬਦੁਲ ਖੈਰ ਜੀ ਆਦਿ ਕਥਾ ਕੀਰਤਨ ਢਾਡੀ ਵਾਰਾਂ ਸੁਣਾਉਂਦੇ ਅਤੇ ਸਾਰੇ ਪ੍ਰਾਣੀ ਦੀਵਾਨ ਵਿੱਚ ਸੰਗਤ ਰੂਪ ਦੇ ਦਿਨ ਵੇਲੇ ਸੇਵਾ ਕਰਦੇ ਸਮੇਂ ਨਾਲ ਸਿਮਰਨ ਵਿੱਚ ਲੀਨ ਰਹਿੰਦੇ। ਇੰਜ ਸੰਗਤਾਂ ਇਸ ਸਿਮਰਨਸਰ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਦੀਆਂ ਤੇ ਬਾਣੀ ਨਾਲ ਚੁੱਭੀਆਂ ਲਾ ਕੇ ਆਤਮ ਇਸ਼ਨਾਨ ਕਰਦੀਆਂ ਤੇ ਆਪਣਾ ਜੀਵਨ ਸਫਲ ਕਰਦੀਆਂ।
ਇੱਕ ਖੂਹ ਡਰੋਲੀ ਪਿੰਡ ਗੁਰੂ ਜੀ ਨੇ ਲਗਵਾਇਆ, ਹੁਣ ਗੁਰੂ ਦਾ ਖੂਹ ਆਖੀ ਉਹ ਸਦੀਂਦਾ ਹੈ। ਦਰਬਾਰ ਸਾਹਿਬ ਜੋ ਗੁਰੂ ਜੀ ਦੀਵਾਨ ਦੀ ਜਗ੍ਹਾ ਹੈ, ਇਤਿਹਾਸਕ 'ਚ ਸਿੱਖ ਅਨੁਸਾਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਡਰੋਲੀ ਵਿਖੇ ਇੱਕ ਖੂਹ ਖੁਦਵਾਇਆ ਤੇ ਉਹ ਪਿੰਡ ਤੋਂ ਬਾਹਰ-ਬਾਹਰ ਇੱਕ ਥਾਂ ਤੇ ਗੁਰੂ ਜੀ ਨੇ ਪਿੰਡ ਵੱਡਾ ਘਰ ਦੇ ਵਸਨੀਕ ਸਿੱਖ ਬਾਬਾ ਭਾਈ ਆਕਲ ਜੀ ਦੀ ਸੁਪੁੱਤਰੀ ਬੀਬੀ ਸੂਰਤ ਜੀ ਦੇ ਮੱਥੇ ਦੇ ਲੇਖ ਬਦਲੇ ਸੀ। ਇਸ ਅਸਥਾਨ ਤੇ ਉਸ ਦੇ ਪਤੀ ਭਾਈ ਸਾਧੂ ਜੀ ਨੂੰ ਸਿੱਖੀ ਦੀ ਦਾਤ ਬਖਸ਼ਿਸ਼ ਕਰਕੇ ਉਹਨਾਂ ਦੇ ਘਰ ਮਹਾਨ ਸਿੱਖ ਪੁੱਤਰ ਭਾਈ ਰੂਪ ਚੰਦ ਜੀ ਦਾ ਜਨਮ ਦਾ ਵਰ ਬਖਸ਼ਿਸ਼ ਕੀਤਾ ਸੀ। ਬੀਬੀ ਸੂਰਤੀ ਜੀ ਦੀ ਬੇਨਤੀ ਕਰਨ ਤੇ ਛੇਵੇਂ ਗੁਰੂ ਜੀ ਨੇ ਇਸ ਅਸਥਾਨ ਨੂੰ ਵਰਦਾਨ ਦਿੱਤਾ ਕਿ ਤੇਰੇ ਵਾਂਗ ਇੱਥੇ ਸਤ ਸੰਗਤ ਦੀ ਸ਼ਰਨ ਲੈ ਕੇ ਅਰਦਾਸ ਕਰਨ ਵਾਲੇ ਇੱਥੋਂ ਗੁਰਸਿੱਖੀ ਦਾਤ ਪੁੱਤਰਾਂ ਦੀ ਦਾਤਾਂ ਪਾਉਣਗੇ ਤੇ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਇੱਥੋਂ ਜਾ ਕੇ ਹੀ ਛੇਵੇਂ ਗੁਰੂ ਜੀ ਨੇ ਦਰਸ਼ਨ ਲਈ ਬਹਿਬਲ ਨੇਤਰਹੀਣ ਭਾਈ ਕੈਂਠਾ ਜੀ ਨੂੰ ਅੱਖਾਂ ਦੀ ਰੋਸ਼ਨੀ ਬਖਸ਼ਿਸ਼ ਕੀਤੀ ਤੇ ਦਰਸ਼ਨ ਹੋ ਕੇ ਨਿਹਾਲ ਹੋ ਗਿਆ। ਪ੍ਰੋਫੈਸਰ ਪਿਆਰਾ ਸਿੰਘ ਪਦਮ ਅਨੁਸਾਰ ਭਾਈ ਕਨ੍ਹਈਆ ਜੀ ਇੱਥੇ ਗੁਰੂ ਕੇ ਘੋੜਿਆਂ ਦੀ ਸੇਵਾ ਕਰਕੇ ਸਮਦ੍ਰਿਸ਼ਟਾ ਸਮਵਰਤੀ ਬ੍ਰਹਮ ਗਿਆਨ ਦੀ ਅਵਸਥਾ ਪ੍ਰਾਪਤ ਕੀਤੀ। ਇਹਨਾਂ ਦੋਵਾਂ ਹੀ ਪਵਿੱਤਰ ਸਥਾਨਾਂ ਤੇ ਤਿੰਨ ਗੁਰੂ ਸਾਹਿਬਾਨ ਨੇ ਲੰਮਾ ਸਮਾਂ ਪਾਵਨ ਚਰਨ ਪਏ ਹਨ। ਨਾਲ ਦੀ ਨਾਲ ਗੁਰੂ ਜੀ ਕੇ ਸਾਰੇ ਸਾਹਿਬਜ਼ਾਦਿਆਂ ਬਾਬਾ ਗੁਰਦਿੱਤਾ ਜੀ ਦਾ ਜਨਮ ਇਸ ਸਥਾਨ ਤੇ ਹੋਇਆ ਹੈ। ਉਹ ਨਗਰ ਦੇ ਵਿੱਚ ਹੈ ਅਟਾਰੀ ਵਿਖੇ। ਬਾਬਾ ਸੂਰਜਮਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰੂ ਕੇ ਸਾਰੇ ਪਰਿਵਾਰ ਤੋਂ ਇਲਾਵਾ ਬਾਬਾ ਬੁੱਢਾ ਸਾਹਿਬ ਜੀ, ਭਾਈ ਕਨ੍ਹਈਆ ਜੀ, ਬਾਬਾ ਭਾਈ ਆਕਲ ਜੀ, ਬਾਈ ਬਾਬਾ ਭਾਈ ਸਾਧੂ ਜੀ, ਬਾਬਾ ਭਾਈ ਰੂਪ ਚੰਦ ਜੀ, ਗੁਰੂ ਕੇ ਛੇ ਹਜ਼ਾਰ ਯੋਧਿਆਂ ਦੀ ਫੌਜ ਜਰਨੈਲਾਂ ਬਾਬਾ ਜੇਠਾ ਜੀ, ਬਾਬਾ ਪੈੜਾ ਜੀ, ਬਾਬਾ ਪਿਰਾਗਾ ਜੀ, ਬਾਬਾ ਪਿਰਾਣਾ ਜੀ ਅਤੇ ਬਾਬਾ ਬਿਧੀ ਚੰਦ ਤੋਂ ਇਲਾਵਾ ਅਣਗਿਣਤ ਸਿੱਖਾਂ ਸੇਵਕਾਂ ਨੇ ਸਤਿਗੁਰੂ ਜੀ ਵੱਲੋਂ ਬਖਸ਼ਿਸ਼ ਹੋਈਆਂ ਸੇਵਾਵਾਂ ਨਿਭਾਈਆਂ ਅਤੇ ਆਪਣੀ ਚਰਨ ਛੋਹ ਬਖਸ਼ਿਸ਼ ਕੀਤੀ। ਗੁਰ ਕੇ ਮਹਿਲ ਡਰੋਲੀ ਵਿਖੇ ਭਾਈ ਨਿਵਾਸ ਦੌਰਾਨ ਹੀ ਛੇਵੇਂ ਗੁਰੂ ਜੀ ਦੇ ਵੱਡੇ ਮਹਿਲ ਸਾਡੇ ਸਤਿਕਾਰਯੋਗ ਮਾਤਾ ਜੀ ਮਾਤਾ ਦਮੋਦਰ ਜੀ ਨੇ ਬਾਰਾਂ ਸਾਵਨ ਸੋਲਾਂ ਸੌ ਅਠਾਸੀ ਬਿਕਰਮੀ ਨੂੰ ਸੱਚਖੰਡ ਰਵਾਨਾ ਹੋਈ। ਅਗਲੇ ਦਿਨ ਗੁਰੂ ਜੀ ਨੇ ਗੁਰੂ ਜੀ ਦੇ ਸਾਲੀ ਸਾਂਢੀ ਸਾਂਢੂ ਮਾਤਾ ਰਾਮੋ ਜੀ, ਬਾਬਾ ਸਾਈਂ ਦਾਸ ਜੀ ਸੱਚਖੰਡ ਗਮਨ ਕੀਤਾ। ਉਸ ਤੋਂ ਅਗਲੇ ਦਿਨ ਹੀ ਗੁਰੂ ਜੀ ਦੇ ਸੱਸ ਸਹੁਰਾ ਮਾਤਾ ਦਇਆ ਕੌਰ, ਬਾਬਾ ਨਾਰਾਇਣ ਦਾਸ ਜੀ ਅਕਾਲ ਚਲਾਣਾ ਕਰ ਗਈ। ਇਹਨਾਂ ਪੰਜਾਂ ਹੀ ਗੁਰੂ ਪਿਆਰਿਆਂ ਨਿਮਿਤ ਅੰਤਿਮ ਅਰਦਾਸ ਸਮਾਗਮ ਵਿਖੇ ਇਸ ਸਥਾਨ ਤੇ ਭੋਗ ਪਾਈ ਗਈ।
ਜਿੱਥੇ ਪਿਛਲੀ ਵੀਡੀਓ ਤੁਸੀਂ ਸਰਵਣ ਕੀਤੀ ਹਨ ਅੰਗੀਠਾ ਸਾਹਿਬ, ਉੱਥੇ ਹੀ ਗੁਰੂ ਸਾਹਿਬ ਦੇ ਪੰਜ ਪਰਿਵਾਰਕ ਮੈਂਬਰ, ਉਹਨਾਂ ਦਾ ਸੰਸਕਾਰ ਅੰਗੀਠਾ ਸਾਹਿਬ ਸੁਸ਼ੋਭਿਤ ਹੈ ਤੇ ਇੱਥੇ ਗੁਰਦੁਆਰਾ ਸਿਮਰਨ ਸਾਹਿਬ ਵਿਖੇ ਭੋਗ ਪਾਏ ਗਏ, ਕਿਉਂਕਿ ਕਾਫੀ ਜਗ੍ਹਾ ਕਰਕੇ, ਸੰਗਤ ਕਰਕੇ ਇੱਥੇ ਹੀ ਗੁਰੂ ਸਾਹਿਬ ਦੇ ਛੇ ਹਜ਼ਾਰ ਘੋੜ ਸਵਾਰ ਇੱਥੇ ਜਲ ਪਾਣੀ ਛਕਦੇ ਤੇ ਇੱਥੇ ਵਿਸ਼ਰਾਮ ਕਰਦੇ ਤੇ ਇੱਥੇ ਹੀ ਸਤਿਗੁਰੂ ਜੀ ਦੀਵਾਨ ਸਜਾਉਂਦੇ ਸਨ। ਪਰ ਹਰ ਮਹੀਨੇ ਪਹਿਲੇ ਐਤਵਾਰ ਜੋੜ ਮੇਲੇ ਸਤਸੰਗ ਦੀਵਾਨ ਸਜਾਂ ਸਜਦੇ ਹਨ ਅਤੇ ਸਾਰੇ ਗੁਰਪੁਰਬ ਮਨਾਏ ਜਾਂਦੇ ਹਨ ਤੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਦੀਆਂ ਹਨ। ਤੇ ਜਿਹੜਾ ਵੀ ਇੱਥੇ ਸੱਚੇ ਮਨ ਨਾਲ ਅਰਦਾਸ ਕਰਕੇ ਜਾਂਦਾ ਹੈ, ਉਸ ਦੇ ਸਤਿਗੁਰੂ ਜੀ ਮੱਥੇ ਦੇ ਲੇਖ ਬਦਲ ਦਿੰਦੇ ਹਨ, ਜਿਵੇਂ ਬੀਬੀ ਸੁਰਤ ਜੀ ਦੇ ਬਦਲੇ ਸਨ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਆਪਾਂ ਤੁਹਾਨੂੰ ਗੁਰੂ ਘਰ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਤਾ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਪਾਂ ਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ sikhrider ਦੇ ਨਾਂ ਤੇ, ਤੇ ਫੇਸਬੁੱਕ ਤੇ ਵੀ ਆਪਾਂ ਨੂੰ ਫੋਲੋ ਕਰ ਲਿਓ, sikhrider ਦੇ ਨਾਂ ਤੇ ਆਪਣਾ ਪੇਜ ਬਣਿਆ ਹੋਇਆ ਜੀ।
ਤੇ ਹੁਣ ਆਪਾਂ ਚੱਲਦੇ ਹਾਂ ਜੀ ਇਤਿਹਾਸਕ ਬੇਰ ਸਾਹਿਬ, ਜਿੱਥੇ ਗੁਰੂ ਸਾਹਿਬ ਜੀ ਦੀਵਾਨ ਸਜਾਉਂਦੇ ਸੀ ਜਾਂ ਆਰਾਮ ਕਰਦੇ ਸੀ ਛਾਵੇਂ ਬੈਠ ਕੇ ਬੇਰੀ ਦੇ ਥੱਲੇ। ਠੀਕ ਹੈ ਜੀ, ਤੇ ਚਲੋ ਚੱਲਦੇ ਹਾਂ ਜੀ। ਇਹ ਜੀ ਬੇਰੀ ਸਾਹਿਬ, ਜਿੱਥੇ ਗੁਰੂ ਸਾਹਿਬ ਜੀ ਬੈਠ ਕੇ ਭਜਨ ਬੰਦਗੀ ਵੀ ਕਰ ਸਕਦੇ ਨੇ, ਭਜਨ ਬੰਦਗੀ ਕਰਦੇ ਸੀ ਤੇ ਇਹਦੀ ਛਾਵੇਂ ਬੈਠ ਕੇ ਆਰਾਮ ਵੀ ਕਰਦੇ ਸੀ। ਇਹ ਹੈ ਜੀ ਬੇਰੀ। ਬਾਕੀ ਇਤਿਹਾਸ ਇੱਥੇ ਵੀ ਲਿਖਿਆ ਹੋਇਆ ਜੀ, ਬਾਕੀ ਤੁਹਾਨੂੰ ਪੜ੍ਹ ਕੇ ਵੀ ਸੁਣਾ ਵੀ ਦਿੰਦੇ ਹਾਂ ਵੈਸੇ ਤਾਂ। ਇਹ ਪਵਿੱਤਰ ਇਤਿਹਾਸਕ ਬੇਰ ਸਾਹਿਬ ਹੈ। ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਦੀਵਾਨ ਸਥਾਨ ਤੇ ਫੌਜੀ ਛਾਉਣੀ ਗੁਰਦੁਆਰਾ ਸਿਮਰਨ ਸਾਹਿਬ ਡਰੋਲੀ ਭਾਈ ਚ ਮੌਜੂਦ ਇਸ ਸੁਭਾਗ ਬੇਰੀ ਹੇਠ ਗਰਮੀ ਦੀ ਰੁੱਤ ਵਿੱਚ ਛੇਵੇਂ ਗੁਰੂ ਜੀ ਨੇ ਅਕਸਰ ਹੀ ਬਿਰਾਜਮਾਨ ਹੋ ਕੇ ਭਾਗ ਲਾਉਂਦੇ ਰਹੇ। ਛੇਵੇਂ ਗੁਰੂ ਜੀ ਤੋਂ ਬਾਅਦ ਸੱਤਵੇਂ ਪਾਤਸ਼ਾਹ ਧੰਨ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਅਤੇ ਫਿਰ ਨੌਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਵੀ ਡਰੋਲੀ ਭਾਈ ਵਿਖੇ ਨਿਵਾਸ ਦੌਰਾਨ ਅਕਸਰ ਹੀ ਇਸ ਬੇਰ ਸਾਹਿਬ ਹੇਠ ਬਿਰਾਜਮਾਨ ਹੋ ਕੇ ਇਸ ਨੂੰ ਭਾਗ ਲਾਏ। ਲਓ ਜੀ, ਕਰੋ ਦਰਸ਼ਨ। ਬਾਕੀ gurdwarasahib ਜੀ ਨਿਰਮਾਣ ਹੋ ਰਿਹਾ ਜੀ ਨਵਾਂ, ਜਦੋਂ ਬਣ ਗਿਆ ਆਪਾਂ ਫੇਰ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰੂ ਘਰਾਂ ਦੇ। ਤੇ ਬਹੁਤ ਜਗ੍ਹਾ ਹੈ ਜੀ ਗੁਰੂ ਘਰ ਦੀ, ਤੁਸੀਂ ਦੇਖ ਸਕਦੇ ਹੋ ਜੀ। ਤੇ ਇੱਧਰ ਗੁਰੂ ਸਾਹਿਬ ਦੇ ਪ੍ਰਕਾਸ਼ਮਾਨ ਹੈ ਜੀ ਤੇ ਸੰਗਤਾਂ ਸੇਵਾ ਵੀ ਕਰ ਰਹੀਆਂ ਇੱਧਰ, ਠੀਕ ਹੈ ਜੀ। ਤੇ ਉੱਧਰ ਘੋੜੇ ਵੀ ਹੈ ਜੀ, ਠੀਕ ਹੈ ਜੀ। ਤੇ ਆਪਾਂ ਉੱਧਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜਾ ਕੇ।
ਹਾਂਜੀ, ਇੱਥੇ ਲਿਖਿਆ ਹੋਇਆ ਜੀ ਇਤਿਹਾਸ, ਇਤਿਹਾਸਕ ਢਾਬ ਹੈ ਜੀ, ਤੇ ਆਪਾਂ ਤੁਹਾਨੂੰ ਪੜ੍ਹ ਕੇ ਸੁਣਾਉਣੇ ਦੇ ਇਹਦਾ ਇਤਿਹਾਸ। ਇਹ ਇਤਿਹਾਸਕ ਢਾਬ ਹੈ। ਬਹੁਤ ਪੁਰਾਣੇ ਸਮੇਂ ਤੋਂ ਇਹ ਜਗ੍ਹਾ ਪੂਰੇ ਇਲਾਕੇ 'ਚ ਭੂਗੋਲਿਕ ਤੌਰ 'ਤੇ ਕੁਦਰਤੀ ਹੀ ਨੀਵੀਂ ਸੀ। ਕਈ ਕੋਹਾਂ ਕਿਲੋਮੀਟਰਾਂ ਤੱਕ ਧਰਤੀ ਦੀ ਢਾਲ ਇਸ ਪਾਸੇ ਸੇ ਤੇ ਹੀ, ਜੋ ਬਾਰਿਸ਼ਾਂ ਵਿੱਚ ਇਸ ਕੁਦਰਤੀ ਢਾਬ 'ਤੇ ਕਈ ਏਕੜਾਂ ਵਿੱਚ ਪਾਣੀ ਜਮ੍ਹਾਂ ਹੋ ਜਾਂਦਾ ਸੀ। ਇਤਿਹਾਸ ਅਨੁਸਾਰ ਗੁਰੂ ਕਾਲ 'ਚ ਛੇਵੇਂ ਤੇ ਸੱਤਵੇਂ ਗੁਰੂ ਦੀਆਂ ਫੌਜਾਂ ਦਾ ਉਤਾਰਾ ਇੱਥੇ ਹੋਇਆ ਸੀ। ਗੁਰੂ ਕੀ ਪਵਿੱਤਰ ਛੋਹ ਤੇ ਦ੍ਰਿਸ਼ਟੀ ਪ੍ਰਾਪਤ ਇਹ ਇੰਨੀ ਵਰਤ ਬਰਕਤ ਵਾਲੀ ਗੁਰੂ ਕੀ ਢਾਬ ਹੈ ਕਿ ਅੱਜ ਤੱਕ ਵੀ ਬਾਹਰੋਂ ਟਿਊਬਵੈੱਲ ਵਗੈਰਾ ਤੋਂ ਪਾਣੀ ਨਾ ਪਾਉਣ ਤੋਂ ਬਾਵਜੂਦ ਇੱਥੋਂ ਪਾਣੀ ਸੁੱਕਦਾ ਨਹੀਂ ਹੈ। ਪੁਰਾਤਨ ਸਮੇਂ 'ਚ ਮਾਲਵਾ ਇਲਾਕੇ ਵਿੱਚ ਪਾਣੀ ਦਾ ਹੋਰ ਕੋਈ ਸਾਧਨ ਨਹੀਂ ਸੀ। ਸਿਰਫ ਕੁਦਰਤੀ ਢਾਬਾਂ ਤੋਂ ਹੀ ਪਾਣੀ ਲੈ ਕੇ ਮਨੁੱਖਾਂ ਅਤੇ ਪਸ਼ੂਆਂ ਲਈ ਵਰਤਾਇਆ ਜਾਂਦਾ ਸੀ। ਮਾਲਵਾ ਇਲਾਕੇ ਵਿੱਚ ਖਿਦਰਾਣੇ ਦੀ ਢਾਬ ਮੁਕਤਸਰ, ਨਥਾਣੇ ਦੀ ਢਾਬ ਗੁਰੂਸਰ ਮਹਾਰਾਜ ਤੋਂ ਇਲਾਵਾ ਇਹ ਬਿਆਣੇ ਦੀ ਢਾਬ ਡਰੋਲੀ ਭਾਈ ਹੀ ਪਾਣੀ ਦੀ ਕੁਦਰਤੀ ਸਰੋਤ ਸਨ, ਜਿੱਥੇ ਦੂਰੋਂ ਦੂਰੋਂ ਲੋਕ ਆ ਕੇ ਪਸ਼ੂਆਂ ਨੂੰ ਪਾਣੀ ਪਿਲਾਉਂਦੇ ਅਤੇ ਘਰਾਂ 'ਚ ਪੀਣ ਲਈ ਪਾਣੀ ਲੈ ਕੇ ਜਾਂਦੇ ਸਨ। ਜਦੋਂ ਛੇਵੇਂ ਗੁਰੂ ਜੀ ਦੀ ਅਨਿੰਨ ਸਿੱਖ ਤੋਂ ਰਿਸ਼ਤੇਦਾਰੀ ਚੋਂ ਸਾਂਢੂ ਬਾਬਾ ਸਾਈਂ ਦਾਸ ਜੀ ਨਿੱਜੀ ਸੱਤ ਸੌ ਏਕੜ ਜ਼ਮੀਨ ਵਿੱਚ ਹੀ ਇਹ ਢਾਬ ਪੈਂਦੀ ਸੀ। ਸੋ ਛੇਵੇਂ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾਂ ਇੱਥੇ ਹੀ ਫੌਜਾਂ ਦੀ ਭਰਤੀ ਕੀਤੀ, ਇੱਥੇ ਯੁੱਧ ਕਲਾ ਅਭਿਆਸ ਕੇਂਦਰ ਬਣਾਇਆ ਅਤੇ ਇੱਥੋਂ ਹੀ ਸਭ ਤੋਂ ਪਹਿਲੀ ਫੌਜ ਛਾਉਣੀ ਬਣਾਈ। ਇਸ ਧਰਤੀ 'ਤੇ ਗੁਰੂ ਦੀ ਦਇਆ ਦ੍ਰਿਸ਼ਟੀ ਤੋਂ ਇਲਾਵਾ ਇੱਥੇ ਛਾਉਣੀ ਬਣਾਉਣ ਦੇ ਹੋਰ ਵੀ ਕਾਰਨ ਸਨ, ਜਿਵੇਂ ਇੱਕ ਤਾਂ ਇੱਕ ਇਲਾਕਾ ਸਿੱਧਾ ਮੁਗਲ ਰਾਜ ਦੇ ਪ੍ਰਬੰਧ ਹੇਠ ਨਹੀਂ ਸੀ। ਯੁੱਧ ਨੀਤੀ ਅਤੇ ਮੱਦੇਨਜ਼ਰ ਮੁਗਲ ਸਾਮਰਾਜ ਇਸ ਇਲਾਕੇ ਤੋਂ ਭੂਗੋਲਿਕ ਬਣਤਰ ਤੋਂ ਅਣਜਾਣ ਸੀ, ਤੇ ਦੂਜਾ ਫੌਜ ਤੇ ਘੋੜਿਆਂ ਦੇ ਘੋੜ ਦੀ ਵਰਤੋਂ ਲਈ ਲੋੜੀਂਦਾ ਇਹ ਵੱਡਾ ਕੁਦਰਤੀ ਜਲ ਸਰੋਤ ਸੀ, ਤੇ ਜਲ ਸਰੋਤ ਹੈ ਇਹ ਬਾਬਾ ਸਾਈਂ ਦਾਸ ਜੀ ਦੇ ਖੇਤਾਂ ਵਿੱਚ ਸੀ। ਤੀਜਾ, ਇਸ ਜੰਗਲ ਦੇਸ਼ ਮਾਲਵੇ 'ਚ ਘੋੜਿਆਂ ਲਈ ਚਾਰਾ, ਘਾਹ ਆਦਿ ਦੇ ਬੇਅੰਤ ਚਰਾਂਦ ਮੌਜੂਦ ਸੀ। ਸੋ ਪਾਣੀ ਦਾ ਸਾਧਨ ਤੇ ਹੋਰ ਸਹੂਲਤਾਂ ਨੂੰ ਮੁੱਖ ਰੱਖ ਕੇ ਛੇਵੇਂ ਗੁਰੂ ਜੀ ਇੱਥੇ ਇਸੇ ਸਥਾਨ 'ਤੇ ਇੱਕ ਫੌਜੀ ਛਾਉਣੀ ਸਥਾਪਿਤ ਕੀਤੀ, ਜਿਸ ਨੂੰ ਇਤਿਹਾਸਕ ਛਾਉਣੀ ਸਾਹਿਬ ਤੇ ਇਸ ਢਾਬ ਦੇ ਇਤਿਹਾਸਕ ਢਾਬਸਰ ਸਾਹਿਬ ਦੇ ਨਾਮ ਨਾਲ ਪੁਕਾਰਿਆ ਤੇ ਸਤਿਕਾਰਿਆ ਜਾਂਦਾ ਹੈ। ਇਹ ਸੀ ਇਸ ਢਾਬ ਦਾ ਇਤਿਹਾਸ, ਤੇ ਤੁਹਾਨੂੰ ਦਰਸ਼ਨ ਵੀ ਕਰਾ ਦਿੰਦੇ ਹਾਂ ਜੀ। ਤੇ ਅੱਜ ਵੀ ਉੱਦਾਂ ਹੀ ਹੈ ਜੀ, ਜਿਵੇਂ ਮੀਂਹ ਬਾਰਿਸ਼ਾਂ ਦਾ ਪਾਣੀ ਇੱਥੇ ਖੜ੍ਹ ਜਾਂਦਾ, ਤੇ ਕਿਤੇ ਨਹੀਂ ਮੈਂ ਦੇਖੀ ਇੱਦਾਂ ਢਾਬ, ਤੇ ਇਹ ਮੈਨੂੰ ਦੇਖਿਆ ਜੀ ਦਰਸ਼ਨ ਹੋ ਰਹੇ ਨੇ, ਬਹੁਤ ਵਧੀਆ ਲੱਗ ਰਿਹਾ ਜੀ। ਨਹੀਂ ਤਾਂ ਕਈਆਂ ਚੀਜ਼ਾਂ 'ਤੇ ਆਪਾਂ ਦੇਖਦੇ ਹਾਂ ਵੀ ਖਤਮ ਹੀ ਹੋ ਗਈਆਂ ਚੀਜ਼ਾਂ, ਪੁਰਾਤਨ ਪੁਰਾਤਨ ਚੀਜ਼ਾਂ ਖਤਮ ਕਰਕੇ ਨਵੀਂ ਚੀਜ਼ਾਂ ਉਸਾਰੀ ਜਾਂਦੇ ਨੇ। ਤੇ ਇੱਧਰ ਆਪਾਂ ਗੁਰੂ ਘਰ ਦੀ ਜ਼ਮੀਨ ਲੱਗਦੀ ਹੈ ਜੀ, ਇਹ ਆ ਬਾਉਂਡਰੀ ਕੀਤੀ ਹੋਈ ਸਾਰੀ ਔਰ ਇੱਥੋਂ ਲੈ ਕੇ ਤੱਕ, ਠੀਕ ਹੈ ਜੀ। ਤੇ ਇੱਧਰ ਤੇ ਇਹ ਵੀਰ ਜੀ ਨੇ ਆਪਾਂ ਨੂੰ ਦੱਸੀ ਜਾਂਦੇ ਨਾਲ ਇਤਿਹਾਸ, ਸੇਵਾਦਾਰ ਡਿਊਟੀ ਕਰਦੇ ਨੇ। ਤੇ ਇਹ ਸੀ ਢਾਬ ਜਿੱਥੇ ਅੱਜ ਵੀ ਪਾਣੀ ਸੁਸ਼ੋਭਿਤ ਹੈ।
ਲੋ ਜੀ, ਆਪਾਂ ਹੁਣ ਤੁਹਾਨੂੰ ਘੋੜਿਆਂ ਦੇ ਦਰਸ਼ਨ ਕਰਾਉਂਦੇ ਹਾਂ ਜੀ। ਚਲੀਏ ਇੱਦਾਂ ਹੀ? ਚਲੋ ਚੱਲਦੇ ਹਾਂ ਜੀ। ਇੱਧਰ ਘੋੜੇ ਆ ਜੀ। ਲੋ ਜੀ, ਆਪਾਂ ਹੁਣ ਤੁਹਾਨੂੰ ਘੋੜਿਆਂ ਦੇ ਦਰਸ਼ਨ ਕਰਾਉਂਦੇ ਹਾਂ ਜੀ। ਕੁਛ ਨਾਮ ਨੂੰ ਰੱਖਿਆ ਨਾ ਤਾਂ ਕੁਛ ਨਹੀਂ ਨਾ ਬਈ,
ਨਹੀਂ, ਆਪਾਂ
ਨਾਮ ਨੂੰ ਰੱਖੇ ਨਹੀਂ ਕੁਛ?
ਨਹੀਂ, ਆਪਣੇ ਇੱਧਰ ਹੈ ਨਹੀਂ, ਉਹ ਅਲੱਗ ਹੀ।
ਕਿੰਨੇ ਘੋੜੇ ਜੀ? ਪੰਜ।
ਹਾਂਜੀ, ਘੋੜੇ ਤਾਂ ਬਹੁਤ।
ਲਓ ਜੀ। ਹਜ਼ੂਰ ਸਾਹਿਬ ਬਹੁਤ ਘੈਂਟ ਨਾਮ ਰੱਖੇ ਉਹਨਾਂ ਦੇ। ਹਜ਼ੂਰ ਸਾਹਿਬ ਵਾਲ ਤਾਂ ਬਹੁਤ ਘੈਂਟ ਨਾਮ ਰੱਖੇ ਹੋਏ ਆ ਘੋੜਿਆਂ ਦੇ। ਲਓ ਜੀ ਘੋੜੇ। ਚਲੋ ਜੀ, ਹੁਣ ਚੱਲਦੇ ਹਾਂ ਜੀ। ਲੋ ਜੀ, ਆਪਾਂ ਤੁਹਾਨੂੰ ਇਤਿਹਾਸ ਗੁਰੂ ਘਰ ਦਾ ਸਾਂਝਾ ਕਰਤਾ ਜੀ। ਗੁਰਦੁਆਰਾ ਸਿਮਰਨਥਲ ਸਾਹਿਬ, ਇੱਥੇ ਸਤਿਗੁਰੂ ਜੀ ਦੀਵਾਨ ਸਜਾਉਂਦੇ ਸਨ ਅਤੇ ਇੱਥੇ ਹੀ ਛੇ ਹਜ਼ਾਰ ਘੋੜ ਸਵਾਰ ਇੱਥੇ ਵਿਸ਼ਰਾਮ ਕੀਤਾ ਸੀ ਉਹਨਾਂ ਨੇ। ਸੱਤ ਸੌ ਏਕੜ ਜ਼ਮੀਨ ਸੀ ਅਤੇ ਇੱਥੇ ਹੀ ਖੂਹ ਸੀ ਅਤੇ ਨਾਲ ਹੀ ਢਾਬ ਸੀ ਗੁਰੂ ਘਰ ਦੇ, ਜਿੱਥੇ ਅੱਜ ਵੀ ਪਾਣੀ ਮੌਜੂਦ ਹੈ ਜੀ। ਜਿਵੇਂ ਪਿਛਲੀ ਪਿਛਲੇ ਸਮੇਂ ਵਿੱਚ ਬਾਰਿਸ਼ ਦਾ ਪਾਣੀ ਖੜ੍ਹ ਜਾਂਦਾ ਸੀ ਢਾਬਾਂ 'ਤੇ, ਅਤੇ ਉਸੇ ਤਰ੍ਹਾਂ ਅੱਜ ਵੀ ਪਾਣੀ ਮੌਜੂਦ ਇੱਥੇ। ਅਤੇ ਇਸ ਪਾਣੀ ਵਿੱਚ ਜਲ ਪਾਣੀ, ਘੋੜਿਆਂ ਦਾ ਇਸ਼ਨਾਨ ਪਾਣੀ ਸਾਰਾ ਇੱਥੇ ਹੁੰਦਾ ਸੀ। ਅਤੇ ਬਾਕੀ ਆਪਾਂ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਤਾ ਜੀ। ਅਤੇ ਜਿਵੇਂ ਪਿਛਲੀ ਵੀਡੀਓ ਦੋ ਆਪਾਂ ਤੁਹਾਡੇ ਨਾਲ ਸਾਂਝੀ ਕੀਤੀਆਂ ਸੀ ਗੁਰੂ ਕੇ ਮਹਿਲ ਅਟਾਰੀ ਸਾਹਿਬ, ਅਤੇ ਠੀਕ ਹੈ ਜੀ। ਅਤੇ ਉਸ ਵੀਡੀਓ ਦੇ ਕਿਉਂਕਿ ਵੀਡੀਓ ਜ਼ਿਆਦਾ ਵੱਡੀ ਬਣ ਜਾਣੀ ਸੀ, ਇਸੇ ਕਰਕੇ ਆਪਾਂ ਵੀਡੀਓ ਦੇ ਭਾਗ ਵੰਡ ਲਏ। ਪਹਿਲੀ ਵੀਡੀਓ, ਦੂਜੀ ਵੀਡੀਓ, ਇਹ ਤੀਸਰੀ ਵੀਡੀਓ ਜੀ। ਅਤੇ ਗੁਰਦੁਆਰਾ ਸਿਮਰਨਥਲ ਸਾਹਿਬ ਦੀ, ਇਹ ਪਿੰਡ ਤੋਂ ਡੇਢ ਕੁ ਕਿਲੋਮੀਟਰ ਦੂਰ ਹੈ ਜੀ gurdwarasahib. ਠੀਕ ਹੈ ਜੀ, ਇਤਿਹਾਸਕ ਗੁਰਦੁਆਰਾ ਸਾਹਿਬ ਹੈ। ਛੇਵੇਂ ਗੁਰੂ ਸਾਹਿਬ ਜੀ ਇੱਥੇ ਹੀ ਬੀਬੀ ਸੂਰਤ ਜੀ ਦੇ ਮੱਥੇ 'ਤੇ ਲੇਖ ਬਦਲੇ ਸਨ। ਠੀਕ ਹੈ, ਜਿਨ੍ਹਾਂ ਦਾ ਵਿਆਹ ਵੱਖਰੀ ਜਾਤ ਵਿੱਚ ਹੋ ਗਿਆ ਸੀ ਅਤੇ ਉਸੇ ਫਿਰ ਬਾਬਾ ਸਾਧੂ ਜੀ ਨੂੰ ਸਤਿਗੁਰਾਂ ਨੇ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕੀਤੀ ਸੀ, ਕਿਉਂਕਿ ਜਿਹੜੇ ਬਾਬਾ ਸਾਧੂ ਜੀ ਉਹ ਮੜੇ ਮਸਾਣੇ ਦੀ ਪੂਜਾ ਕਰਦੇ ਸੀ ਕਬਰਾਂ ਦੀਆਂ, ਅਤੇ ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ ਅਤੇ ਉਹਨਾਂ ਨੇ ਅੰਮ੍ਰਿਤਪਾਨ ਕਰਕੇ ਗੁਰਸਿੱਖੀ ਵਾਲਾ ਰੂਪ ਧਾਰਨ ਕੀਤਾ ਅਤੇ ਸਤਿਗੁਰਾਂ ਦੀ ਸੇਵਾ ਵਿੱਚ ਲੀਨ ਹੋਏ। ਅਤੇ ਸਤਿਗੁਰਾਂ ਨੇ ਕਿਹਾ ਸੀ, ਜਿਹੜਾ ਵੀ ਸ਼ਰਧਾ ਭਾਵਨਾ ਨਾਲ ਇੱਥੇ ਸਥਾਨ ਦੇ ਦਰਸ਼ਨ ਕਰਨ ਆਵੇਗਾ, ਨਮਸਤਕ ਹੋਵੇਗਾ, ਉਹਨਾਂ ਦੇ ਮੱਥੇ ਦੀ ਲੇਖ ਬਦਲਣਗੇ। ਅਤੇ ਅੱਜ ਵੀ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ, ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੀਆਂ ਹਨ। ਸੋ ਪਿੰਡ ਬਹੁਤ ਸੋਹਣਾ ਜੀ ਅਤੇ ਬਹੁਤ ਸਤਿਕਾਰ ਆਪਾਂ ਨੂੰ ਮਿਲਿਆ ਜੀ ਪਿੰਡ 'ਚੋਂ। ਅਤੇ ਬਾਕੀ ਕਣਕਾਂ ਦਾ ਸੀਜ਼ਨ ਹੋ ਗਿਆ ਜੀ ਅਤੇ ਕਣਕ ਪੱਕ ਵੀ ਰਹੀ ਹੈ ਜੀ। ਸਾਹਮਣੇ ਬਸ ਜਿਵੇਂ ਪਿੰਡ ਦਿਖਦਾ ਪਿੰਡ ਤੋਂ ਆਪਾਂ ਸਿੱਧਾ ਸਿੱਧਾ ਆਉਣਾ ਬਸ, ਪਿੰਡ ਵਿੱਚ ਜਿਹਨੂੰ ਮਰਜ਼ੀ ਪੁੱਛ ਲਿਓ ਤੁਸੀਂ, ਅਤੇ ਪਿੰਡ ਦੇ ਬਾਹਰ ਬਾਹਰ ਹੀ ਹੈ ਜੀ। ਅਤੇ ਪੰਪ ਵੀ ਹੈਗਾ ਜੀ ਸੱਜੇ ਹੱਥ ਇੱਧਰੋਂ, ਅਤੇ ਪੰਪ ਦੇ ਨਾਲ ਸਾਹਮਣੇ ਜਾ ਕੇ ਸਾਹਮਣੇ gurdwarasahib ਦਿਖਦਾ ਜੀ। ਅਤੇ ਸੱਤ ਸੌ ਏਕੜ ਜ਼ਮੀਨ ਸੀ ਜੀ, ਜਿੱਥੇ ਛੇ ਹਜ਼ਾਰ ਘੋੜਸਵਾਰ ਨੇ ਰਹਿਣ ਬਸੇਰਾ ਕੀਤਾ ਸੀ। ਅਤੇ ਉੱਥੇ ਹੀ gurdwarasahib ਵਿੱਚ ਹੀ ਆਪਣੇ ਪਰਿਵਾਰ ਦੇ ਪੰਜ ਮੈਂਬਰਾਂ ਦਾ ਸਤਿਗੁਰਾਂ ਨੇ ਗੁਰਬਾਣੀ ਸ਼ਬਦ ਬਾਣੀ ਕੀਰਤਨ ਕਰਕੇ ਭੋਗ ਪਾਏ ਸਨ, ਕਿਉਂਕਿ ਉੱਥੇ ਪਿੰਡ ਵਿੱਚ ਜਗ੍ਹਾ ਘੱਟ ਹੋਣ ਕਰਕੇ ਅਤੇ ਸਤਿਗੁਰਾਂ ਨੇ ਬਾਹਰ ਪੰਡਾਲ ਲਾ ਕੇ ਉੱਥੇ ਹੀ ਫਿਰ ਭੋਗ ਪਾਏ ਸਨ। ਅਤੇ ਚਲੋ ਆਪਾਂ ਹੁਣ ਚੱਲਦੇ ਹਾਂ ਜੀ, ਆਪਾਂ ਪਿੰਡ ਵਿੱਚ ਇੰਟਰ ਹੋ ਗਏ ਹਾਂ ਜੀ, ਅਤੇ ਰਾਹ ਵੀ ਥੋੜ੍ਹੇ ਖਰਾਬ ਨੇ ਇੱਥੇ। ਅਤੇ ਚਲੋ ਹੁਣ ਚੱਲਦੇ ਹਾਂ ਸਿੱਧਾ ਆਪਾਂ ਘਰੇ ਮਿਲਾਂਗੇ ਹੁਣ ਜਾ ਕੇ। ਪਿੰਡ ਵਿੱਚ ਤਾਂ ਕੀ ਦਿਖਾਣੇ, ਬਸ ਪਿੰਡ ਹੈਗਾ ਜੀ ਡਰੋਲੀ ਭਾਈ, ਜ਼ਿਲ੍ਹਾ ਮੋਗਾ, ਮੋਗੇ ਤੋਂ ਸੋਲਾਂ ਕਿਲੋਮੀਟਰ ਦੂਰ ਹੈ ਜੀ। ਜੇ ਤੁਸੀਂ ਗੂਗਲ 'ਤੇ ਭਰੋਗੇ, ਚਾਹੇ ਤੁਸੀਂ ਮੈਪ ਭਰ ਲਿਓ, ਉਹਦੇ ਵਿੱਚ ਤੁਹਾਨੂੰ ਲੋਕੇਸ਼ਨ ਆ ਜਾਏਗੀ ਭਾਈ ਡਰੋਲੀ। ਠੀਕ ਹੈ ਜੀ, ਚਲੋ ਮਿਲਦੇ ਹਾਂ ਘਰੇ ਜਾ ਕੇ ਹੁਣ।
ਹਾਂਜੀ, ਇਸ ਤੋਂ ਫਾਈਨਲ ਆਪਾਂ ਆ ਗਏ ਜੀ ਘਰੇ ਤੇ ਇਤਿਹਾਸ ਆਪਾਂ ਤੁਹਾਨੂੰ ਸਰਵਣ ਕਰਾਤਾ ਜੀ ਤੇ ਗੁਰੂ ਘਰ ਦਾ ਆਪਾਂ ਦਰਸ਼ਨ ਕਰਾਤੇ ਨੇ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।